ਜੈ ਜੈਕਾਰ ਮਾਤਾ ਲਕਸ਼ਮੀ ਅਨੰਤ ਅਗਾਧ ਅਪਾਰ। ਜੋਤ ਤੇਰੀ ਜਗ ਮਹਿ ਜਗਦੀ ਦਿਸੇ ਹਰ ਰੂਪ ਆਧਾਰ। ਤੂੰ ਹੀ ਰਚਿਆ ਇਹ ਸੰਸਾਰਾ, ਤੂੰ ਹੀ ਕਰੇ ਵਿਹਾਰ। ਬਿਨ ਤੇਰੇ ਕੌਣ ਉਧਾਰੇ, ਤੂੰ ਧਨ ਦੀ ਮੂਰਤ ਸਾਰ। ਤੂੰ ਅੰਮ੍ਰਿਤ ਧਾਰਾ ਜਗ ਦੀ ਮਾਈ, ਪੀਵੈ ਜਿਹੜਾ ਸੋ ਤਰੈ। ਗਰੀਬ ਦਾਸ ਉਮੀਦ ਤੇਰੀ, ਦਰ ਤੇ ਆਵੈ ਧਰੈ। ਜਿਸ ਘਰ ਤੂੰ ਆਵੈ ਮਾਤਾ, ਉਹ ਘਰ ਹੋਵੈ ਪਾਰ। ਮਿਟ ਜਾਵੈ ਕੰਗਾਲੀ ਸਾਰੀ, ਹੋਵੈ ਸੁਖ ਅਪਾਰ। ਤੇਰਾ ਨਾਮ ਸੁਣ ਹਿਰਦਾ ਰੰਗੀ, ਤੇਰਾ ਨਾਮ ਸੁਣ ਮਨ ਤ੍ਰਿਪਤਾਵੈ, ਚਿੰਤ ਪਾਵੈ ਸਾਂਤ। ਹਰ ਹਰ ਕਹਿ ਸੁਖ ਹੋਵੈ ਅੰਦਰ, ਭਗਤਾਂ ਦੀ ਮੰਤਰ ਕਾਂਤ। ਸੋਨੇ ਰੂਪੀ ਨਾ ਤੂੰ ਮਾਪੀ, ਚਿਤ ਸ਼ੁੱਧ ਹੀ ਤੇਰਾ ਦਰਸ। ਜਿਥੇ ਦਇਆ ਤੇਰੇ ਦਰ ਉਪਰ, ਉਥੇ ਨਾਸੇ ਹਰ ਡਰ। ਸਾਧ ਸੰਗ ਵਿੱਚ ਮਾਂ ਪ੍ਰਗਟ ਹੋਈ, ਜਗ ਮੋਹਿਨੀ ਜੋਤ। ਜਿਥੇ ਨਾਮ ਕੀਰਤਨ ਹੋਵੈ, ਉਥੇ ਹੋਵੈ ਤੋਹੇ ਪ੍ਰੀਤ। ਧਨ ਜੋੜੇ ਬਿਨ ਮੋਹ ਦੇ, ਭਗਤ ਦੇ ਘਰ ਧਰਸੀ। ਮਾਇਆ ਹੋ ਕੇ ਸੇਵਕ ਬਣੀ, ਮਨ ਅੰਦਰ ਵਿੱਚ ਵਰਸੀ। ਕੋਈ ਬੋਲੇ ਤੂੰ ਅੰਨ ਦਾਤਰੀ, ਕੋਈ ਕਹੈ ਧਨ ਦੀ ਜੋਤ। ਕੋਈ ਕਹੈ ਸੋਭਾ ਲਖਾਵੇ, ਕੋਈ ਮੰਗੇ ਮਨ ਦੀ ਖੋਜ। ਪਰ ਤੂੰ ਤਾਂ ਚਿੰਤ ਦੀ ਸ਼ੁੱਧਤਾ, ਤੂੰ ਹੈ ਭਰੋਸਾ ਏਕ। ਜੋ ਧਰੈ ਨਾਮ ਤੇਰੇ ਅੰਦਰ, ਉਹ ਤਰੇ ਸਤ ਵੇਖ। ਮਾਇਆ ਤੇਰੀ ਭਰਮ ਕਰਾਵੈ, ਮੋਹ ਜਾਲ ਪਸਾਰ। ਪਰ ਜੋ ਤੇਰਾ ਭਗਤ ਸਮਾਏ, ਤੂੰ ਕਰੇ ਉਧਾਰ। ਇਕ ਰੂਪ ਜਗਤ ਮੋਹਣੀ ਮਾਈ, ਦੂਜਾ ਦਾਨ ਦੀ ਜੋਤ। ਤੂੰ ਆਪੇ ਹੀ ਅਗਿਆਨ ਮਿਟਾਵੈ, ਤੂੰ ਆਪੇ ਕਰੇ ਪ੍ਰਕਾਸ਼। ਗਰੀਬ ਦਾਸ ਜਦ ਤੇਰਾ ਨਾਉ ਲੈ ਲਵੇ ਆਪਣੀ ਝੋਲੀ, ਉਧਰ ਜਾਵੈ ਮਨ ਦਾ ਦੁੱਖ, ਆਵੇ ਅੰਦਰ ਸੋਹੀ। ਤੇਰੇ ਦਾਸ ਦੀ ਇੱਕ ਝਲਕ, ਤੇਰੇ ਦਰਸ ਦੀ ਇੱਕ ਝਲਕ ਬਦਲੇ 10 ਜਨਮਾਂ ਦੇ ਪਾਪ। ਜਿਥੇ ਤੇਰਾ ਨਾਮ ਉਚਰੈ, ਉਥੇ ਹੋਵੈ ਤ੍ਰਿਪਤ ਅਨੁਪਮ।
ਮਾਂ ਦੇਹ ਮੈਨੂੰ ਉਹ ਧਨ ਜਿਹੜਾ ਦਿਲ ਅੰਦਰ ਕਰੇ ਪ੍ਰਕਾਸ਼, ਮੋਹ ਮਾਇਆ ਨਾ ਫਸਾਏ, ਨਾਮ ਰਹੇ ਸਦਾ ਸਾਥ। ਜਿਸ ਨਾਲ ਹੋਵੈ ਭਲਾਈ, ਉਹੀ ਧਨ ਬਖਸ਼ੀ ਤੂੰ। ਸੇਵਾ ਭਾਵ ਦੀ ਮਾਲਾ ਪਾਈ, ਭਗਤੀ ਰਾਹ ਚਲਾਈ ਤੂੰ। ਜਿੱਥੇ ਸਿਮਰਨ ਦੀ ਸੁਗੰਧ, ਉਥੇ ਲਕਸ਼ਮੀ ਵਸੇ। ਜਿੱਥੇ ਦਿਲਾਂ ਵਿੱਚ ਪਿਆਰ, ਉਥੇ ਕਿਰਪਾ ਪ੍ਰਗਟ ਹੋਵੇ। ਤੂੰ ਧਰਤੀ ਦੀ ਮਾਂ ਅਵਿਨਾਸ਼ੀ, ਆਕਾਸ਼ ਦੀ ਰੋਸ਼ਨੀ। ਤੇਰੇ ਦਰ ਤੇ ਮੰਗੇ ਜੋ ਵੀ, ਪਾਵੇ ਆਤਮ ਰੂਹਾਨੀ। ਸੱਚਾ ਧਨ ਨਾ ਬਾਜ਼ਾਰ ਮਿਲੈ, ਨਾ ਮੰਡੀਆਂ ਵਿੱਚ ਲੋੜ। ਮਾਂ ਤੇਰੇ ਦਰ ਤੇ ਨਮਨ ਕਰੀਏ, ਨਾਮ ਹੀ ਸਭ ਤੋਂ ਵੱਡਾ ਜੋੜ। ਮਨ ਦੀ ਲਾਲਚ ਜਦ ਸੁਰਤ ਮੁਕਾਵੈ, ਤਦ ਹੀ ਧਨ ਅਪਾਰ। ਇਹੀ ਮਾਂ ਦੀ ਸੱਚੀ ਦਾਤ ਹੈ, ਜੋ ਨਾ ਜਾਵੇ ਬਾਰੰਬਾਰ। ਹੇ ਮਾਂ ਲਕਸ਼ਮੀ ਮੇਰੀ ਸੁਣ ਬੇਨਤੀ, ਤੇਰੇ ਦਾਸ ਦਾਸ ਤੇਰਾ ਅਜਾਨ। ਧਨ ਗਿਆਨ ਸੁਖ ਸੰਤੋਖ ਦੀ ਦਾਤ, ਕਰ ਦੇ ਕਿਰਪਾ ਦਾਨ। ਗਰੀਬ ਘਰ ਮੇਰੇ ਆਵੋ, ਚਰਨ ਧਰੋ ਇੱਕ ਪਲ। ਮਿਟ ਜਾਵੇ ਮੇਰੀ ਕੰਗਾਲੀ, ਹੋ ਜਾਵੇ ਮਨ ਅਤੁੱਲ। ਧਨ ਲਕਸ਼ਮੀ ਤੂੰ ਦਇਆ ਅਵਤਾਰੀ, ਭਗਤਾਂ ਦੀ ਤੂੰ ਮਾਂ। ਜੋ ਤੇਰਾ ਨਾਮ ਜਪੇ ਸਦਾ, ਉਹ ਪਾਵੈ ਸਤ ਨਿਦਾਨ। ਕਰਮਾਂ ਦੀ ਤੂੰ ਸਾਖੀ ਹੈ, ਮਨ ਦੀ ਤੂੰ ਪਹਿਚਾਨ। ਜੀ ਜੰਤ ਸਭ ਤੇਰੀ ਲੀਲਾ, ਤੂੰ ਸਦਾ ਪਰਮਾਨ। ਮਾਤਾ ਲਕਸ਼ਮੀ ਸਿਰਫ ਧਨ ਨਹੀਂ, ਉਹ ਸੰਤੋਖ, ਸ਼ੁੱਧਤਾ, ਦਇਆ ਅਤੇ ਸੇਵਾ ਦੀ ਜੋਤ ਹੈ। ਜਿੱਥੇ ਜਿਸ ਦੇ ਚਿੱਤ ਵਿੱਚ ਨਾਮ ਹੈ, ਉਸ ਦੇ ਅੰਦਰ ਲਕਸ਼ਮੀ ਆਪ ਵਸਦੀ ਹੈ। ਜੈ ਜੈਕਾਰ ਮਾਤਾ ਲਕਸ਼ਮੀ ਅਨੰਤ ਅਗਾਧ ਅਪਾਰ। ਜੋਤ ਤੇਰੀ ਜਗ ਮਹਿ ਜਗਦੀ, ਦਿਸੇ ਹਰ ਰੂਪ ਆਧਾਰ। ਤੂੰ ਹੀ ਰਚਿਆ ਇਹ ਸੰਸਾਰਾ, ਤੂੰ ਹੀ ਕਰੇ ਵਿਹਾਰ। ਬਿਨ ਤੇਰੇ ਕੌਣ ਉਧਾਰੇ, ਤੂੰ ਧਨ ਦੀ ਮੂਰਤ ਸਾਰ। ਤੂੰ ਅੰਮ੍ਰਿਤ ਧਾਰਾ ਜਗ ਦੀ ਮਾਈ, ਪੀਵੈ ਜਿਹੜਾ ਸੋ ਤਰੈ। ਗਰੀਬ ਦਾਸ ਉਮੀਦ ਤੇਰੀ, ਦਰ ਤੇ ਆਵੈ ਧਰੈ। ਜਿਸ ਘਰ ਤੂੰ ਆਵੈ ਮਾਤਾ, ਉਹ ਘਰ ਹੋਵੈ ਪਾਰ। ਮਿਟ ਜਾਵੈ ਕੰਗਾਲੀ ਸਾਰੀ, ਹੋਵੈ ਸੁਖ ਅਪਾਰ।
ਤੇਰਾ ਨਾਮ ਸੁਣ ਹਿਰਦਾ ਰੰਗੀ, ਤੇਰਾ ਨਾਮ ਸੁਣ ਮਨ ਤ੍ਰਿਪਤਾਵੈ, ਚਿੰਤ ਪਾਵੈ ਸਾਂਤ। ਹਰ ਹਰ ਕਹਿ ਸੁਖ ਹੋਵੈ ਅੰਦਰ, ਭਗਤਾਂ ਦੀ ਮੰਤਰ ਕਾਂਤ। ਸੋਨੇ ਰੂਪੀ ਨਾ ਤੂੰ ਮਾਪੀ, ਚਿਤ ਸ਼ੁੱਧ ਹੀ ਤੇਰਾ ਦਰਸ। ਜਿਥੇ ਦਇਆ ਤੇਰੇ ਦਰ ਉਪਰ, ਉਥੇ ਨਾਸੇ ਹਰ ਡਰ। ਸਾਧ ਸੰਗ ਵਿੱਚ ਮਾਂ ਪ੍ਰਗਟ ਹੋਈ, ਜਗ ਮੋਹਿਨੀ ਜੋਤ। ਜਿਥੇ ਨਾਮ ਕੀਰਤਨ ਹੋਵੈ, ਉਥੇ ਹੋਵੈ ਤੋਹੇ ਪ੍ਰੀਤ। ਧਨ ਜੋੜੇ ਬਿਨ ਮੋਹ ਦੇ, ਭਗਤ ਦੇ ਘਰ ਧਰਸੀ। ਮਾਇਆ ਹੋ ਕੇ ਸੇਵਕ ਬਣੀ, ਮਨ ਅੰਦਰ ਵਿੱਚ ਵਰਸੀ। ਕੋਈ ਬੋਲੇ ਤੂੰ ਅੰਨ ਦਾਤਰੀ, ਕੋਈ ਕਹੈ ਧਨ ਦੀ ਜੋਤ। ਕੋਈ ਕਹੈ ਸੋਭਾ ਲਖਾਵੇ, ਕੋਈ ਮੰਗੇ ਮਨ ਦੀ ਖੋਜ। ਪਰ ਤੂੰ ਤਾਂ ਚਿੰਤ ਦੀ ਸ਼ੁੱਧਤਾ, ਤੂੰ ਹੈ ਭਰੋਸਾ ਏਕ। ਜੋ ਧਰੈ ਨਾਮ ਤੇਰੇ ਅੰਦਰ, ਉਹ ਤਰੇ ਸਤ ਵੇਖ। ਮਾਇਆ ਤੇਰੀ ਭਰਮ ਕਰਾਵੈ, ਮੋਹ ਜਾਲ ਪਸਾਰ। ਪਰ ਜੋ ਤੇਰਾ ਭਗਤ ਸਮਾਏ, ਤੂੰ ਕਰੇ ਉਧਾਰ। ਇਕ ਰੂਪ ਜਗਤ ਮੋਹਣੀ ਮਾਈ, ਦੂਜਾ ਦਾਨ ਦੀ ਜੋਤ। ਤੂੰ ਆਪੇ ਹੀ ਅਗਿਆਨ ਮਿਟਾਵੈ, ਤੂੰ ਆਪੇ ਕਰੇ ਪ੍ਰਕਾਸ਼। ਗਰੀਬ ਦਾਸ ਜਦ ਤੇਰਾ ਨਾਉ ਲੈ ਲਵੇ ਆਪਣੀ ਝੋਲੀ, ਉਧਰ ਜਾਵੈ ਮਨ ਦਾ ਦੁੱਖ, ਆਵੇ ਅੰਦਰ ਸੋਹੀ। ਤੇਰੇ ਦਾਸ ਦੀ ਇੱਕ ਝਲਕ, ਤੇਰੇ ਦਰਸ ਦੀ ਇੱਕ ਝਲਕ ਬਦਲੇ 10 ਜਨਮਾਂ ਦੇ ਪਾਪ। ਜਿੱਥੇ ਤੇਰਾ ਨਾਮ ਉਚਰੈ, ਉਥੇ ਹੋਵੈ ਤ੍ਰਿਪਤ ਅਨੁਪਮ। ਮਾਂ ਦੇਹ ਮੈਨੂੰ ਉਹ ਧਨ ਜਿਹੜਾ ਦਿਲ ਅੰਦਰ ਕਰੇ ਪ੍ਰਕਾਸ਼। ਮੋਹ ਮਾਇਆ ਨਾ ਫਸਾਏ, ਨਾਮ ਰਹੇ ਸਦਾ ਸਾਥ। ਜਿਸ ਨਾਲ ਹੋਵੈ ਭਲਾਈ, ਉਹੀ ਧਨ ਬਖਸ਼ੀ ਤੂੰ। ਸੇਵਾ ਭਾਵ ਦੀ ਮਾਲਾ ਪਾਈ, ਭਗਤੀ ਰਾਹ ਚਲਾਈ ਤੂੰ। ਜਿੱਥੇ ਸਿਮਰਨ ਦੀ ਸੁਗੰਧ, ਉਥੇ ਲక్ష్ਮੀ ਵਸੇ। ਜਿੱਥੇ ਦਿਲਾਂ ਵਿੱਚ ਪਿਆਰ, ਉਥੇ ਕਿਰਪਾ ਪ੍ਰਗਟ ਹੋਵੇ। ਤੂੰ ਧਰਤੀ ਦੀ ਮਾਂ ਅਵਿਨਾਸ਼ੀ, ਆਕਾਸ਼ ਦੀ ਰੋਸ਼ਨੀ। ਤੇਰੇ ਦਰ ਤੇ ਮੰਗੇ ਜੋ ਵੀ, ਪਾਵੇ ਆਤਮ ਰੂਹਾਨੀ। ਸੱਚਾ ਧਨ ਨਾ ਬਾਜ਼ਾਰ ਮਿਲੈ, ਨਾ ਮੰਡੀਆਂ ਵਿੱਚ ਲੋੜ। ਮਾਂ ਤੇਰੇ ਦਰ ਤੇ ਨਮਨ ਕਰੀਏ, ਨਾਮ ਹੀ ਸਭ ਤੋਂ ਵੱਡਾ ਜੋੜ। ਮਨ ਦੀ ਲਾਲਚ ਜਦ ਸੁਰਤ ਮੁਕਾਵੈ, ਤਦ ਹੀ ਧਨ ਅਪਾਰ। ਇਹੀ ਮਾਂ ਦੀ ਸੱਚੀ ਦਾਤ ਹੈ, ਜੋ ਨਾ ਜਾਵੇ ਬਾਰੰਬਾਰ।
ਹੇ ਮਾਂ ਲਕਸ਼ਮੀ, ਮੇਰੀ ਸੁਣ ਬੇਨਤੀ, ਤੇਰੇ ਦਾਸ, ਦਾਸ ਤੇਰਾ ਅਜਾਨ। ਧਨ ਗਿਆਨ ਸੁਖ ਸੰਤੋਖ ਦੀ ਦਾਤ ਕਰ ਦੇ ਕਿਰਪਾ ਦਾਨ। ਗਰੀਬ ਘਰ ਮੇਰੇ ਆਵੋ, ਚਰਨ ਧਰੋ ਇੱਕ ਪਲ। ਮਿਟ ਜਾਵੇ ਮੇਰੀ ਕੰਗਾਲੀ, ਹੋ ਜਾਵੇ ਮਨ ਅਤੁੱਲ। ਧਨ ਲਕਸ਼ਮੀ ਤੂੰ ਦਇਆ ਅਵਤਾਰੀ, ਭਗਤਾਂ ਦੀ ਤੂੰ ਮਾਂ। ਜੋ ਤੇਰਾ ਨਾਮ ਜਪੇ ਸਦਾ, ਉਹ ਪਾਵੈ ਸਤ ਨਿਦਾਨ। ਕਰਮਾਂ ਦੀ ਤੂੰ ਸਾਖੀ ਹੈ, ਮਨ ਦੀ ਤੂੰ ਪਹਿਚਾਨ। ਜੀ ਜੰਤ ਸਭ ਤੇਰੀ ਲੀਲਾ, ਤੂੰ ਸਦਾ ਪਰਮਾਨ। ਮਾਤਾ ਲਕਸ਼ਮੀ ਸਿਰਫ ਧਨ ਨਹੀਂ, ਉਹ ਸੰਤੋਖ, ਸ਼ੁੱਧਤਾ, ਦਇਆ ਅਤੇ ਸੇਵਾ ਦੀ ਜੋਤ ਹੈ। ਜਿੱਥੇ ਜਿਸ ਦੇ ਚਿੱਤ ਵਿੱਚ ਨਾਮ ਹੈ, ਉਸ ਦੇ ਅੰਦਰ ਲਕਸ਼ਮੀ ਆਪ ਵਸਦੀ ਹੈ। ਜੈ ਜੈਕਾਰ ਮਾਤਾ ਲਕਸ਼ਮੀ, ਅਨੰਤ ਅਗਾਧ ਅਪਾਰ। ਜੋਤ ਤੇਰੀ ਜਗ ਮਹਿ ਜਗਦੀ, ਦਿਸੇ ਹਰ ਰੂਪ ਆਧਾਰ। ਤੂੰ ਹੀ ਰਚਿਆ ਇਹ ਸੰਸਾਰਾ, ਤੂੰ ਹੀ ਕਰੇ ਵਿਹਾਰ। ਬਿਨ ਤੇਰੇ ਕੌਣ ਉਧਾਰੇ, ਤੂੰ ਧਨ ਦੀ ਮੂਰਤ ਸਾਰ। ਤੂੰ ਅੰਮ੍ਰਿਤ ਧਾਰਾ ਜਗ ਦੀ ਮਾਈ, ਪੀਵੈ ਜਿਹੜਾ ਸੋ ਤਰੈ। ਗਰੀਬ ਦਾਸ ਉਮੀਦ ਤੇਰੀ, ਦਰ ਤੇ ਆਵੈ ਧਰੈ। ਜਿਸ ਘਰ ਤੂੰ ਆਵੈ ਮਾਤਾ, ਉਹ ਘਰ ਹੋਵੈ ਪਾਰ। ਮਿਟ ਜਾਵੈ ਕੰਗਾਲੀ ਸਾਰੀ, ਹੋਵੈ ਸੁਖ ਅਪਾਰ। ਤੇਰਾ ਨਾਮ ਸੁਣ ਹਿਰਦਾ ਰੰਗੀ, ਤੇਰਾ ਨਾਮ ਸੁਣ ਮਨ ਤ੍ਰਿਪਤਾਵੈ, ਚਿੰਤ ਪਾਵੈ ਸਾਂਤ। ਹਰ ਹਰ ਕਹਿ ਸੁਖ ਹੋਵੈ ਅੰਦਰ, ਭਗਤਾਂ ਦੀ ਮੰਤਰ ਕਾਂਤ। ਸੋਨੇ ਰੂਪੀ ਨਾ ਤੂੰ ਮਾਪੀ, ਚਿਤ ਸ਼ੁੱਧ ਹੀ ਤੇਰਾ ਦਰਸ। ਜਿਥੇ ਦਇਆ ਤੇਰੇ ਦਰ ਉਪਰ, ਉਥੇ ਨਾਸੇ ਹਰ ਡਰ। ਸਾਧ ਸੰਗ ਵਿੱਚ ਮਾਂ ਪ੍ਰਗਟ ਹੋਈ, ਜਗ ਮੋਹਿਨੀ ਜੋਤ। ਜਿਥੇ ਨਾਮ ਕੀਰਤਨ ਹੋਵੈ, ਉਥੇ ਹੋਵੈ ਤੋਹੇ ਪ੍ਰੀਤ। ਧਨ ਜੋੜੇ ਬਿਨ ਮੋਹ ਦੇ, ਭਗਤ ਦੇ ਘਰ ਧਰਸੀ। ਮਾਇਆ ਹੋ ਕੇ ਸੇਵਕ ਬਣੀ, ਮਨ ਅੰਦਰ ਵਿੱਚ ਵਰਸੀ। ਕੋਈ ਬੋਲੇ ਤੂੰ ਅੰਨ ਦਾਤਰੀ, ਕੋਈ ਕਹੈ ਧਨ ਦੀ ਜੋਤ। ਕੋਈ ਕਹੈ ਸੋਭਾ ਲਖਾਵੇ, ਕੋਈ ਮੰਗੇ ਮਨ ਦੀ ਖੋਜ। ਪਰ ਤੂੰ ਤਾਂ ਚਿੰਤ ਦੀ ਸ਼ੁੱਧਤਾ, ਤੂੰ ਹੈ ਭਰੋਸਾ ਏਕ। ਜੋ ਧਰੈ ਨਾਮ ਤੇਰੇ ਅੰਦਰ, ਉਹ ਤਰੇ ਸਤ ਵੇਖ।
ਮਾਇਆ ਤੇਰੀ ਭਰਮ ਕਰਾਵੈ, ਮੋਹ ਜਾਲ ਪਸਾਰ। ਪਰ ਜੋ ਤੇਰਾ ਭਗਤ ਸਮਾਏ, ਤੂੰ ਕਰੇ ਉਧਾਰ। ਇਕ ਰੂਪ ਜਗਤ ਮੋਹਣੀ ਮਾਈ, ਦੂਜਾ ਦਾਨ ਦੀ ਜੋਤ। ਤੂੰ ਆਪੇ ਹੀ ਅਗਿਆਨ ਮਿਟਾਵੈ, ਤੂੰ ਆਪੇ ਕਰੇ ਪ੍ਰਕਾਸ਼। ਗਰੀਬ ਦਾਸ ਜਦ ਤੇਰਾ ਨਾਉ ਲੈ ਲਵੇ ਆਪਣੀ ਝੋਲੀ, ਉਧਰ ਜਾਵੈ ਮਨ ਦਾ ਦੁੱਖ, ਆਵੇ ਅੰਦਰ ਸੋਹੀ। ਤੇਰੇ ਦਾਸ ਦੀ ਇੱਕ ਝਲਕ, ਤੇਰੇ ਦਰਸ ਦੀ ਇੱਕ ਝਲਕ ਬਦਲੇ 10 ਜਨਮਾਂ ਦੇ ਪਾਪ। ਜਿੱਥੇ ਤੇਰਾ ਨਾਮ ਉਚਰੈ, ਉਥੇ ਹੋਵੈ ਤ੍ਰਿਪਤ ਅਨੁਪਮ। ਮਾਂ ਦੇਹ ਮੈਨੂੰ ਉਹ ਧਨ ਜਿਹੜਾ ਦਿਲ ਅੰਦਰ ਕਰੇ ਪ੍ਰਕਾਸ਼। ਮੋਹ ਮਾਇਆ ਨਾ ਫਸਾਏ, ਨਾਮ ਰਹੇ ਸਦਾ ਸਾਥ। ਜਿਸ ਨਾਲ ਹੋਵੈ ਭਲਾਈ, ਉਹੀ ਧਨ ਬਖਸ਼ੀ ਤੂੰ। ਸੇਵਾ ਭਾਵ ਦੀ ਮਾਲਾ ਪਾਈ, ਭਗਤੀ ਰਾਹ ਚਲਾਈ ਤੂੰ। ਜਿੱਥੇ ਸਿਮਰਨ ਦੀ ਸੁਗੰਧ, ਉਥੇ ਲਕਸ਼ਮੀ ਵਸੇ। ਜਿੱਥੇ ਦਿਲਾਂ ਵਿੱਚ ਪਿਆਰ, ਉਥੇ ਕਿਰਪਾ ਪ੍ਰਗਟ ਹੋਵੇ। ਤੂੰ ਧਰਤੀ ਦੀ ਮਾਂ ਅਵਿਨਾਸ਼ੀ, ਆਕਾਸ਼ ਦੀ ਰੋਸ਼ਨੀ। ਤੇਰੇ ਦਰ ਤੇ ਮੰਗੇ ਜੋ ਵੀ, ਪਾਵੇ ਆਤਮ ਰੂਹਾਨੀ। ਸੱਚਾ ਧਨ ਨਾ ਬਾਜ਼ਾਰ ਮਿਲੈ, ਨਾ ਮੰਡੀਆਂ ਵਿੱਚ ਲੋੜ। ਮਾਂ ਤੇਰੇ ਦਰ ਤੇ ਨਮਨ ਕਰੀਏ, ਨਾਮ ਹੀ ਸਭ ਤੋਂ ਵੱਡਾ ਜੋੜ। ਮਨ ਦੀ ਲਾਲਚ ਜਦ ਸੁਰਤ ਮੁਕਾਵੈ, ਤਦ ਹੀ ਧਨ ਅਪਾਰ। ਇਹੀ ਮਾਂ ਦੀ ਸੱਚੀ ਦਾਤ ਹੈ, ਜੋ ਨਾ ਜਾਵੇ ਬਾਰੰਬਾਰ। ਹੇ ਮਾਂ ਲਕਸ਼ਮੀ, ਮੇਰੀ ਸੁਣ ਬੇਨਤੀ, ਤੇਰੇ ਦਾਸ ਦਾਸ ਤੇਰਾ ਅਜਾਨ। ਧਨ ਗਿਆਨ ਸੁਖ ਸੰਤੋਖ ਦੀ ਦਾਤ, ਕਰ ਦੇ ਕਿਰਪਾ ਦਾਨ। ਗਰੀਬ ਘਰ ਮੇਰੇ ਆਵੋ, ਚਰਨ ਧਰੋ ਇਕ ਪਲ। ਮਿਟ ਜਾਵੇ ਮੇਰੀ ਕੰਗਾਲੀ, ਹੋ ਜਾਵੇ ਮਨ ਅਤੁੱਲ। ਧਨ ਲਕਸ਼ਮੀ ਤੂੰ ਦਇਆ ਅਵਤਾਰੀ, ਭਗਤਾਂ ਦੀ ਤੂੰ ਮਾਂ। ਜੋ ਤੇਰਾ ਨਾਮ ਜਪੇ ਸਦਾ, ਉਹ ਪਾਵੈ ਸਤ ਨਿਦਾਨ। ਕਰਮਾਂ ਦੀ ਤੂੰ ਸਾਖੀ ਹੈ, ਮਨ ਦੀ ਤੂੰ ਪਹਿਚਾਨ। ਜੀ ਜੰਤ ਸਭ ਤੇਰੀ ਲੀਲਾ, ਤੂੰ ਸਦਾ ਪਰਮਾਨ। ਮਾਤਾ ਲਕਸ਼ਮੀ ਸਿਰਫ ਧਨ ਨਹੀਂ, ਉਹ ਸੰਤੋਖ, ਸ਼ੁੱਧਤਾ, ਦਇਆ ਅਤੇ ਸੇਵਾ ਦੀ ਜੋਤ ਹੈ। ਜਿੱਥੇ ਜਿਸ ਦੇ ਚਿੱਤ ਵਿੱਚ ਨਾਮ ਹੈ, ਉਸ ਦੇ ਅੰਦਰ ਲਕਸ਼ਮੀ ਆਪ ਵਸਦੀ ਹੈ। ਜੈ ਜੈਕਾਰ ਮਾਤਾ ਲਕਸ਼ਮੀ, ਅਨੰਤ ਅਗਾਧ ਅਪਾਰ। ਜੋਤ ਤੇਰੀ ਜਗ ਮਹਿ ਜਗਦੀ, ਦਿਸੇ ਹਰ ਰੂਪ ਆਧਾਰ।
ਤੂੰ ਹੀ ਰਚਿਆ ਇਹ ਸੰਸਾਰਾ, ਤੂੰ ਹੀ ਕਰੇ ਵਿਹਾਰ। ਬਿਨ ਤੇਰੇ ਕੌਣ ਉਧਾਰੇ, ਤੂੰ ਧਨ ਦੀ ਮੂਰਤ ਸਾਰ। ਤੂੰ ਅੰਮ੍ਰਿਤ ਧਾਰਾ ਜਗ ਦੀ ਮਾਈ, ਪੀਵੈ ਜਿਹੜਾ ਸੋ ਤਰੈ। ਗਰੀਬ ਦਾਸ ਉਮੀਦ ਤੇਰੀ, ਦਰ ਤੇ ਆਵੈ ਧਰੈ। ਜਿਸ ਘਰ ਤੂੰ ਆਵੈ ਮਾਤਾ, ਉਹ ਘਰ ਹੋਵੈ ਪਾਰ। ਮਿਟ ਜਾਵੈ ਕੰਗਾਲੀ ਸਾਰੀ, ਹੋਵੈ ਸੁਖ ਅਪਾਰ। ਤੇਰਾ ਨਾਮ ਸੁਣ ਹਿਰਦਾ ਰੰਗੀ, ਤੇਰਾ ਨਾਮ ਸੁਣ ਮਨ ਤ੍ਰਿਪਤਾਵੈ, ਚਿੰਤ ਪਾਵੈ ਸਾਂਤ। ਹਰ ਹਰ ਕਹਿ ਸੁਖ ਹੋਵੈ ਅੰਦਰ, ਭਗਤਾਂ ਦੀ ਮੰਤਰ ਕਾਂਤ। ਸੋਨੇ ਰੂਪੀ ਨਾ ਤੂੰ ਮਾਪੀ, ਚਿਤ ਸ਼ੁੱਧ ਹੀ ਤੇਰਾ ਦਰਸ। ਜਿਥੇ ਦਇਆ ਤੇਰੇ ਦਰ ਉਪਰ, ਉਥੇ ਨਾਸੇ ਹਰ ਡਰ। ਸਾਧ ਸੰਗ ਵਿੱਚ ਮਾਂ ਪ੍ਰਗਟ ਹੋਈ, ਜਗ ਮੋਹਿਨੀ ਜੋਤ। ਜਿਥੇ ਨਾਮ ਕੀਰਤਨ ਹੋਵੈ, ਉਥੇ ਹੋਵੈ ਤੋਹੇ ਪ੍ਰੀਤ। ਧਨ ਜੋੜੇ ਬਿਨ ਮੋਹ ਦੇ, ਭਗਤ ਦੇ ਘਰ ਧਰਸੀ। ਮਾਇਆ ਹੋ ਕੇ ਸੇਵਕ ਬਣੀ, ਮਨ ਅੰਦਰ ਵਿੱਚ ਵਰਸੀ। ਕੋਈ ਬੋਲੇ ਤੂੰ ਅੰਨ ਦਾਤਰੀ, ਕੋਈ ਕਹੈ ਧਨ ਦੀ ਜੋਤ। ਕੋਈ ਕਹੈ ਸੋਭਾ ਲਖਾਵੇ, ਕੋਈ ਮੰਗੇ ਮਨ ਦੀ ਖੋਜ। ਪਰ ਤੂੰ ਤਾਂ ਚਿੰਤ ਦੀ ਸ਼ੁੱਧਤਾ, ਤੂੰ ਹੈ ਭਰੋਸਾ ਏਕ। ਜੋ ਧਰੈ ਨਾਮ ਤੇਰੇ ਅੰਦਰ, ਉਹ ਤਰੇ ਸਤ ਵੇਖ। ਮਾਇਆ ਤੇਰੀ ਭਰਮ ਕਰਾਵੈ, ਮੋਹ ਜਾਲ ਪਸਾਰ। ਪਰ ਜੋ ਤੇਰਾ ਭਗਤ ਸਮਾਏ, ਤੂੰ ਕਰੇ ਉਧਾਰ। ਇਕ ਰੂਪ ਜਗਤ ਮੋਹਣੀ ਮਾਈ, ਦੂਜਾ ਦਾਨ ਦੀ ਜੋਤ। ਤੂੰ ਆਪੇ ਹੀ ਅਗਿਆਨ ਮਿਟਾਵੈ, ਤੂੰ ਆਪੇ ਕਰੇ ਪ੍ਰਕਾਸ਼। ਗਰੀਬ ਦਾਸ ਜਦ ਤੇਰਾ ਨਾਉ ਲੈ ਲਵੇ ਆਪਣੀ ਝੋਲੀ, ਉਧਰ ਜਾਵੈ ਮਨ ਦਾ ਦੁੱਖ, ਆਵੇ ਅੰਦਰ ਸੋਹੀ। ਤੇਰੇ ਦਾਸ ਦੀ ਇੱਕ ਝਲਕ, ਤੇਰੇ ਦਰਸ ਦੀ ਇੱਕ ਝਲਕ ਬਦਲੇ 10 ਜਨਮਾਂ ਦੇ ਪਾਪ। ਜਿੱਥੇ ਤੇਰਾ ਨਾਮ ਉਚਰੈ, ਉਥੇ ਹੋਵੈ ਤ੍ਰਿਪਤ ਅਨੁਪਮ। ਮਾਂ ਦੇਹ ਮੈਨੂੰ ਉਹ ਧਨ ਜਿਹੜਾ ਦਿਲ ਅੰਦਰ ਕਰੇ ਪ੍ਰਕਾਸ਼। ਮੋਹ ਮਾਇਆ ਨਾ ਫਸਾਏ, ਨਾਮ ਰਹੇ ਸਦਾ ਸਾਥ। ਜਿਸ ਨਾਲ ਹੋਵੈ ਭਲਾਈ, ਉਹੀ ਧਨ ਬਖਸ਼ੀ ਤੂੰ।
ਸੇਵਾ ਭਾਵ ਦੀ ਮਾਲਾ ਪਾਈ, ਭਗਤੀ ਰਾਹ ਚਲਾਈ ਤੂੰ। ਜਿੱਥੇ ਸਿਮਰਨ ਦੀ ਸੁਗੰਧ, ਉਥੇ ਲਕਸ਼ਮੀ ਵਸੇ। ਜਿੱਥੇ ਦਿਲਾਂ ਵਿੱਚ ਪਿਆਰ, ਉਥੇ ਕਿਰਪਾ ਪ੍ਰਗਟ ਹੋਵੇ। ਤੂੰ ਧਰਤੀ ਦੀ ਮਾਂ ਅਵਿਨਾਸ਼ੀ, ਆਕਾਸ਼ ਦੀ ਰੋਸ਼ਨੀ। ਤੇਰੇ ਦਰ ਤੇ ਮੰਗੇ ਜੋ ਵੀ, ਪਾਵੇ ਆਤਮ ਰੂਹਾਨੀ। ਸੱਚਾ ਧਨ ਨਾ ਬਾਜ਼ਾਰ ਮਿਲੈ, ਨਾ ਮੰਡੀਆਂ ਵਿੱਚ ਲੋੜ। ਮਾਂ ਤੇਰੇ ਦਰ ਤੇ ਨਮਨ ਕਰੀਏ, ਨਾਮ ਹੀ ਸਭ ਤੋਂ ਵੱਡਾ ਜੋੜ। ਮਨ ਦੀ ਲਾਲਚ ਜਦ ਸੁਰਤ ਮੁਕਾਵੈ, ਤਦ ਹੀ ਧਨ ਅਪਾਰ। ਇਹੀ ਮਾਂ ਦੀ ਸੱਚੀ ਦਾਤ ਹੈ, ਜੋ ਨਾ ਜਾਵੇ ਬਾਰੰਬਾਰ। ਹੇ ਮਾਂ ਲਕਸ਼ਮੀ, ਮੇਰੀ ਸੁਣ ਬੇਨਤੀ, ਤੇਰੇ ਦਾਸ ਦਾਸ ਤੇਰਾ ਅਜਾਨ। ਧਨ ਗਿਆਨ ਸੁਖ ਸੰਤੋਖ ਦੀ ਦਾਤ, ਕਰ ਦੇ ਕਿਰਪਾ ਦਾਨ। ਗਰੀਬ ਘਰ ਮੇਰੇ ਆਵੋ, ਚਰਨ ਧਰੋ ਇਕ ਪਲ। ਮਿਟ ਜਾਵੇ ਮੇਰੀ ਕੰਗਾਲੀ, ਹੋ ਜਾਵੇ ਮਨ ਅਤੁੱਲ। ਧਨ ਲਕਸ਼ਮੀ ਤੂੰ ਦਇਆ ਅਵਤਾਰੀ, ਭਗਤਾਂ ਦੀ ਤੂੰ ਮਾਂ। ਜੋ ਤੇਰਾ ਨਾਮ ਜਪੇ ਸਦਾ, ਉਹ ਪਾਵੈ ਸਤ ਨਿਦਾਨ। ਕਰਮਾਂ ਦੀ ਤੂੰ ਸਾਖੀ ਹੈ, ਮਨ ਦੀ ਤੂੰ ਪਹਿਚਾਨ। ਜੀ ਜੰਤ ਸਭ ਤੇਰੀ ਲੀਲਾ, ਤੂੰ ਸਦਾ ਪਰਮਾਨ। ਮਾਤਾ ਲਕਸ਼ਮੀ ਸਿਰਫ ਧਨ ਨਹੀਂ, ਉਹ ਸੰਤੋਖ, ਸ਼ੁੱਧਤਾ, ਦਇਆ ਅਤੇ ਸੇਵਾ ਦੀ ਜੋਤ ਹੈ। ਜਿੱਥੇ ਜਿਸ ਦੇ ਚਿੱਤ ਵਿੱਚ ਨਾਮ ਹੈ, ਉਸ ਦੇ ਅੰਦਰ ਲਕਸ਼ਮੀ ਆਪ ਵਸਦੀ ਹੈ। ਜੈ ਜੈਕਾਰ ਮਾਤਾ ਲਕਸ਼ਮੀ, ਅਨੰਤ ਅਗਾਧ ਅਪਾਰ। ਜੋਤ ਤੇਰੀ ਜਗ ਮਹਿ ਜਗਦੀ, ਦਿਸੇ ਹਰ ਰੂਪ ਆਧਾਰ। ਤੂੰ ਹੀ ਰਚਿਆ ਇਹ ਸੰਸਾਰਾ, ਤੂੰ ਹੀ ਕਰੇ ਵਿਹਾਰ। ਬਿਨ ਤੇਰੇ ਕੌਣ ਉਧਾਰੇ, ਤੂੰ ਧਨ ਦੀ ਮੂਰਤ ਸਾਰ। ਤੂੰ ਅੰਮ੍ਰਿਤ ਧਾਰਾ ਜਗ ਦੀ ਮਾਈ, ਪੀਵੈ ਜਿਹੜਾ ਸੋ ਤਰੈ। ਗਰੀਬ ਦਾਸ ਉਮੀਦ ਤੇਰੀ, ਦਰ ਤੇ ਆਵੈ ਧਰੈ। ਜਿਸ ਘਰ ਤੂੰ ਆਵੈ ਮਾਤਾ, ਉਹ ਘਰ ਹੋਵੈ ਪਾਰ। ਮਿਟ ਜਾਵੈ ਕੰਗਾਲੀ ਸਾਰੀ, ਹੋਵੈ ਸੁਖ ਅਪਾਰ। ਤੇਰਾ ਨਾਮ ਸੁਣ ਹਿਰਦਾ ਰੰਗੀ, ਤੇਰਾ ਨਾਮ ਸੁਣ ਮਨ ਤ੍ਰਿਪਤਾਵੈ, ਚਿੰਤ ਪਾਵੈ ਸਾਂਤ। ਹਰ ਹਰ ਕਹਿ ਸੁਖ ਹੋਵੈ ਅੰਦਰ, ਭਗਤਾਂ ਦੀ ਮੰਤਰ ਕਾਂਤ। ਸੋਨੇ ਰੂਪੀ ਨਾ ਤੂੰ ਮਾਪੀ, ਚਿਤ ਸ਼ੁੱਧ ਹੀ ਤੇਰਾ ਦਰਸ। ਜਿਥੇ ਦਇਆ ਤੇਰੇ ਦਰ ਉਪਰ, ਉਥੇ ਨਾਸੇ ਹਰ ਡਰ।
ਸਾਧ ਸੰਗ ਵਿੱਚ ਮਾਂ ਪ੍ਰਗਟ ਹੋਈ ਜਗ ਮੋਹਿਨੀ ਜੋਤ। ਜਿੱਥੇ ਨਾਮ ਕੀਰਤਨ ਹੋਵੈ, ਉਥੇ ਹੋਵੈ ਤੋਹੇ ਪ੍ਰੀਤ। ਧਨ ਜੋੜੇ ਬਿਨ ਮੋਹ ਦੇ ਭਗਤ ਦੇ ਘਰ ਧਰਸੀ। ਮਾਇਆ ਹੋ ਕੇ ਸੇਵਕ ਬਣੀ, ਮਨ ਅੰਦਰ ਵਿੱਚ ਵਰਸੀ। ਕੋਈ ਬੋਲੇ ਤੂੰ ਅੰਨ ਦਾਤਰੀ, ਕੋਈ ਕਹੈ ਧਨ ਦੀ ਜੋਤ, ਕੋਈ ਕਹੈ ਸੋਭਾ ਲਖਾਵੇ, ਕੋਈ ਮੰਗੇ ਮਨ ਦੀ ਖੋਜ। ਪਰ ਤੂੰ ਤਾਂ ਚਿੰਤ ਦੀ ਸ਼ੁੱਧਤਾ, ਤੂੰ ਹੈ ਭਰੋਸਾ ਏਕ। ਜੋ ਧਰੈ ਨਾਮ ਤੇਰੇ ਅੰਦਰ, ਉਹ ਤਰੇ ਸਤ ਵੇਖ। ਮਾਇਆ ਤੇਰੀ ਭਰਮ ਕਰਾਵੈ, ਮੋਹ ਜਾਲ ਪਸਾਰ। ਪਰ ਜੋ ਤੇਰਾ ਭਗਤ ਸਮਾਏ, ਤੂੰ ਕਰੇ ਉਧਾਰ। ਇਕ ਰੂਪ ਜਗਤ ਮੋਹਣੀ ਮਾਈ, ਦੂਜਾ ਦਾਨ ਦੀ ਜੋਤ। ਤੂੰ ਆਪੇ ਹੀ ਅਗਿਆਨ ਮਿਟਾਵੈ, ਤੂੰ ਆਪੇ ਕਰੇ ਪ੍ਰਕਾਸ਼। ਗਰੀਬ ਦਾਸ ਜਦ ਤੇਰਾ ਨਾਉ ਲੈ ਲਵੇ ਆਪਣੀ ਝੋਲੀ, ਉਧਰ ਜਾਵੈ ਮਨ ਦਾ ਦੁੱਖ, ਆਵੇ ਅੰਦਰ ਸੋਹੀ। ਤੇਰੇ ਦਾਸ ਦੀ ਇੱਕ ਝਲਕ, ਤੇਰੇ ਦਰਸ ਦੀ ਇੱਕ ਝਲਕ ਬਦਲੇ 10 ਜਨਮਾਂ ਦੇ ਪਾਪ। ਜਿੱਥੇ ਤੇਰਾ ਨਾਮ ਉਚਰੈ, ਉਥੇ ਹੋਵੈ ਤ੍ਰਿਪਤ ਅਨੁਪਮ। ਮਾਂ ਦੇਹ ਮੈਨੂੰ ਉਹ ਧਨ ਜਿਹੜਾ ਦਿਲ ਅੰਦਰ ਕਰੇ ਪ੍ਰਕਾਸ਼। ਮੋਹ ਮਾਇਆ ਨਾ ਫਸਾਏ, ਨਾਮ ਰਹੇ ਸਦਾ ਸਾਥ। ਜਿਸ ਨਾਲ ਹੋਵੈ ਭਲਾਈ, ਉਹੀ ਧਨ ਬਖਸ਼ੀ ਤੂੰ। ਸੇਵਾ ਭਾਵ ਦੀ ਮਾਲਾ ਪਾਈ, ਭਗਤੀ ਰਾਹ ਚਲਾਈ ਤੂੰ। ਜਿੱਥੇ ਸਿਮਰਨ ਦੀ ਸੁਗੰਧ, ਉਥੇ ਲਕਸ਼ਮੀ ਵਸੇ। ਜਿੱਥੇ ਦਿਲਾਂ ਵਿੱਚ ਪਿਆਰ, ਉਥੇ ਕਿਰਪਾ ਪ੍ਰਗਟ ਹੋਵੇ। ਤੂੰ ਧਰਤੀ ਦੀ ਮਾਂ ਅਵਿਨਾਸ਼ੀ, ਆਕਾਸ਼ ਦੀ ਰੋਸ਼ਨੀ। ਤੇਰੇ ਦਰ ਤੇ ਮੰਗੇ ਜੋ ਵੀ, ਪਾਵੇ ਆਤਮ ਰੂਹਾਨੀ। ਸੱਚਾ ਧਨ ਨਾ ਬਾਜ਼ਾਰ ਮਿਲੈ, ਨਾ ਮੰਡੀਆਂ ਵਿੱਚ ਲੋੜ। ਮਾਂ ਤੇਰੇ ਦਰ ਤੇ ਨਮਨ ਕਰੀਏ, ਨਾਮ ਹੀ ਸਭ ਤੋਂ ਵੱਡਾ ਜੋੜ। ਮਨ ਦੀ ਲਾਲਚ ਜਦ ਸੁਰਤ ਮੁਕਾਵੈ, ਤਦ ਹੀ ਧਨ ਅਪਾਰ। ਇਹੀ ਮਾਂ ਦੀ ਸੱਚੀ ਦਾਤ ਹੈ, ਜੋ ਨਾ ਜਾਵੇ ਬਾਰੰਬਾਰ। ਹੇ ਮਾਂ ਲਕਸ਼ਮੀ ਮੇਰੀ ਸੁਣ ਬੇਨਤੀ, ਤੇਰੇ ਦਾਸ ਦਾਸ ਤੇਰਾ ਅਜਾਨ। ਧਨ ਗਿਆਨ ਸੁਖ ਸੰਤੋਖ ਦੀ ਦਾਤ, ਕਰ ਦੇ ਕਿਰਪਾ ਦਾਨ। ਗਰੀਬ ਘਰ ਮੇਰੇ ਆਵੋ, ਚਰਨ ਧਰੋ ਇੱਕ ਪਲ।
ਮਿਟ ਜਾਵੇ ਮੇਰੀ ਕੰਗਾਲੀ, ਹੋ ਜਾਵੇ ਮਨ ਅਤੁੱਲ। ਧਨ ਲਕਸ਼ਮੀ ਤੂੰ ਦਇਆ ਅਵਤਾਰੀ, ਭਗਤਾਂ ਦੀ ਤੂੰ ਮਾਂ। ਜੋ ਤੇਰਾ ਨਾਮ ਜਪੇ ਸਦਾ, ਉਹ ਪਾਵੈ ਸਤ ਨਿਦਾਨ। ਕਰਮਾਂ ਦੀ ਤੂੰ ਸਾਖੀ ਹੈ, ਮਨ ਦੀ ਤੂੰ ਪਹਿਚਾਨ। ਜੀ ਜੰਤ ਸਭ ਤੇਰੀ ਲੀਲਾ, ਤੂੰ ਸਦਾ ਪਰਮਾਨ। ਮਾਤਾ ਲਕਸ਼ਮੀ ਸਿਰਫ ਧਨ ਨਹੀਂ, ਉਹ ਸੰਤੋਖ, ਸ਼ੁੱਧਤਾ, ਦਇਆ ਅਤੇ ਸੇਵਾ ਦੀ ਜੋਤ ਹੈ। ਜਿੱਥੇ ਜਿਸ ਦੇ ਚਿੱਤ ਵਿੱਚ ਨਾਮ ਹੈ, ਉਸ ਦੇ ਅੰਦਰ ਲਕਸ਼ਮੀ ਆਪ ਵਸਦੀ ਹੈ।